ਜੈ ਵਾਲਮੀਕੀ, ਜੈ ਭੀਮ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਅੱਜ ਆਪਣੇ ਨਾਲ ਨੇ ਸੰਤ ਬਾਬਾ ਪ੍ਰਗਟਨਾਥ ਜੀ। ਸੋ ਖਾਸ ਤੌਰ ਤੇ ਇਹਨਾਂ ਨਾਲ ਅੱਜ ਬੜਾ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇਹਨਾਂ ਨਾਲ ਅੱਜ ਆਪਣੀ ਮੁਲਾਕਾਤ ਹੋਈ ਹੈ। ਉਹ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅੱਠ ਨੌਂ ਫਰਵਰੀ, ਦਸ ਫਰਵਰੀ ਜਿਹੜਾ ਮੇਲਾ ਆਉਣ ਜਾ ਰਿਹਾ, ਉਸ ਦੇ ਇਤਿਹਾਸ ਬਾਰੇ ਔਰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਤੀਰਥ ਤੇ ਕਿਵੇਂ ਆਉਣਾ ਹੋਇਆ। ਤਾਂ ਸਭ ਤੋਂ ਵੱਡੀ ਗੱਲ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਮਹਾਰਾਜ ਜੀ ਹੁਣੀ ਘੱਟੋ ਘੱਟ ਨਹੀਂ ਉੱਨੀ ਸੌ ਚੁਹੱਤਰ ਤੋਂ ਲੈ ਕੇ ਸਤਾਰਾਂ ਤੱਕ ਮਹਾਰਾਜ ਜੀ ਹੁਣਾਂ ਨੇ ਘੱਟੋ ਘੱਟ ਚਾਲੀ ਤੋਂ ਅਠਤਾਲੀ ਸਾਲ ਜਿਹੜੇ ਆ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਨਾਲ ਬਿਤਾਏ। ਸੋ ਬਹੁਤ ਸਾਰੀ ਜਾਣਕਾਰੀ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਬਾਰੇ ਚ ਆਪਾਂ ਨੂੰ ਮਿਲਣੀ ਆ। ਸੋ ਬੇਨਤੀ ਹੈ ਵੀਡੀਓ ਨੂੰ ਦੇਖਿਓ ਵੀ ਪੂਰੀ ਔਰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੀ ਬਦੌਲਤ ਹੀ ਅੱਜ ਜਿੰਨਾ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਹੈ, ਸੋ ਉਹਨਾਂ ਦੀ ਬਦੌਲਤ ਹੈ। ਸੋ ਕਿਸ ਤਰੀਕੇ ਨਾਲ ਉਹਨਾਂ ਨੇ ਤੀਰਥ ਦੀ ਜਿਹੜੀ ਮਰਿਆਦਾ ਨੂੰ ਜਾਂ ਤੀਰਥ ਦੇ ਉੱਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਤੀਰਥ ਦੇ ਲਈ ਜਿਹੜੀ ਉਹਨਾਂ ਨੇ ਕੁਰਬਾਨੀ ਦਿੱਤੀ ਆ, ਉਸ ਬਾਰੇ ਚ ਗੱਲਬਾਤ ਕਰਨੀ। ਸਵਾਗਤ ਹੈ ਜੀ ਤੁਹਾਡਾ Dravid channel ਤੇ ਜੀ। ਮਹਾਰਾਜ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ
ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਦਾ ਬਹੁਤ ਬਹੁਤ ਧੰਨ- ਧੰਨਵਾਦ ਜੀ, ਚੈਨਲ ਵਾਲੇ ਭਾਈਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ। ਮਹਾਰਾਜ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹੁੰਦੇ ਆ ਕਿ ਸਭ ਤੋਂ ਪਹਿਲਾਂ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ, ਤੁਹਾਡਾ ਜਿਵੇਂ ਜਦੋਂ ਤੁਸੀਂ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੂੰ ਸਭ ਤੋਂ ਪਹਿਲਾਂ ਮਿਲੇ ਸੀ, ਸਭ ਤੋਂ ਪਹਿਲਾਂ ਉਸ ਸਮੇਂ 'ਚ ਤੁਹਾਨੂੰ ਕਿਹੋ ਜਿਹਾ ਲੱਗਾ ਸੀ ਜਿਹੜਾ ਤੁਸੀਂ ਸਮਰਪਣ ਹੋ ਗਏ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ?
ਹਾਂਜੀ, ਹਾਂਜੀ, ਸਾਨੂੰ ਉਦੋਂ ਜਦੋਂ ਮਹਾਰਾਜ ਜੀ ਨੂੰ ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਮਹਾਰਾਜ ਜੀ ਸਾਡੇ ਪਿੰਡ ਰਤੋਗੇ ਵਿਖੇ ਗਏ ਸਨ।
ਜੀ ਜੀ।
ਦਰਸ਼ਨ ਕਰਕੇ ਭਗਵਾਨ ਵਾਲਮੀਕੀ ਸਵਾਮੀ ਜੀ ਦੀ ਜੋਤ ਮਹਾਰਾਜ ਜੀ ਸਨ।
ਜੀ।
ਇਹਨਾਂ ਦੇ ਦਰਸ਼ਨ ਦਿਦਾਰੇ ਕਰਕੇ
ਜੀ।
ਆਪਣਾ ਘਰ ਬਾਰ ਛੱਡ ਕੇ
ਜੀ।
ਇਹਨਾਂ ਦੇ ਨਾਲ ਆ ਗਏ।
ਜੀ।
ਤੇ ਇਹਨਾਂ ਦੀ ਜਿੰਨੀ ਵੀ ਹੋਈ ਬੜੀ ਨਿਹਚਾ ਦੇ ਨਾਲ, ਬੜੀ ਸ਼ਾਂਤਮਈ ਦੇ ਨਾਲ ਇਹਨਾਂ ਦੀ ਸੰਨ ਉੱਨੀ ਸੌ ਚੁਹੱਤਰ ਦੇ ਵਿੱਚ
ਜੀ।
ਧੰਨ ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਜੀ ਮਹਾਰਾਜ ਦੇ ਨਾਲ ਆਏ ਹਾਂ।
ਜੀ।
ਸਾਡੇ ਪਿੰਡ ਦੀ ਨਗਰ ਦੀ ਸੰਗਤ ਨੇ ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਪਿੰਡ ਦੇ ਵਿੱਚ ਦੋ ਵਾਰ ਬੁਲਾਇਆ ਸੀ।
ਜੀ।
ਸਾਰੇ ਨਗਰ ਨੂੰ, ਲਾਗੇ ਲਾਗੇ ਨਗਰਾਂ ਨੂੰ ਮਹਾਰਾਜ ਜੀ ਦੇ ਦਰਸ਼ਨ ਕਰਵਾਏ ਸਨ। ਸਾਰੀਆਂ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਗਈਆਂ ਸਨ।
ਜੀ। ਜੀ।
ਤੇ ਮਹਾਰਾਜ ਜੀ ਦੇ ਸ਼ਰਧਾਲੂ ਬਣ ਗਏ ਸਨ।
ਜੀ। ਤੇ ਮਹਾਰਾਜ ਜੀ, ਜਿਵੇਂ ਜਦੋਂ ਤੋਂ ਤੁ- ਤੁਸੀਂ ਸਮਰਪਣ ਹੋ ਗਿਆ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੂੰ, ਤਾਂ ਜਿਵੇਂ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਪੜਾਅ ਲਾਉਣ ਜਾਂਦੇ ਸੀ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਤੇ ਕੀ ਤੁਸੀਂ ਉਸ ਸਮੇਂ ਦੇ ਵਿੱਚ ਨਾਲ ਜਾਂਦੇ ਸੀ ਪ੍ਰਚਾਰ ਪ੍ਰਸਾਰ ਦੇ ਲਈ?
ਅਸੀਂ ਜੀ ਬਾਅਦ ਦੇ ਵਿੱਚ ਮਹਾਰਾਜ ਜੀ ਸਾਨੂੰ ਡੇਰੇ ਦੀ, ਆਸ਼ਰਮ ਦੀ ਸੇਵਾ ਸੰਭਾਲ ਵਾਸਤੇ ਛੱਡ ਜਾਂਦੇ ਸਨ।
ਜੀ। ਜੀ।
ਫਿਰ ਡੇਰੇ ਦੀ ਸੇਵਾ ਸਾਂਭ ਸੰਭਾਲ ਬਾਅਦ ਦੇ ਵਿੱਚ ਕਰਦੇ ਹਾਂ।
ਜੀ। ਤੇ ਮਹਾਰਾਜ ਜੀ, ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਤੀਰਥ ਤੇ ਆਉਣਾ ਕਿਹੜੇ ਸੰਨ ਦੇ ਵਿੱਚ ਹੋਇਆ? ਕਿ ਕਦੋਂ ਤੀਰਥ ਤੇ ਉਹਨਾਂ ਉਹ ਆਏ, ਤਾਂ ਕਦੋਂ ਉਹਨਾਂ ਨੇ ਜਿਹੜਾ ਆ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਤਪੱਸਿਆ ਕਰਨੀ ਸ਼ੁਰੂ ਕੀਤੀ?
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਉੱਨੀ ਸੌ ਚਾਲੀ ਵਿੱਚ ਆਪਣੇ ਚਾਰ ਸੇਵਕਾਂ ਨਾਲ ਤੀਰਥ ਦੀ ਯਾਤਰਾ ਕਰਨ ਆਏ ਸਨ।
ਜੀ।
ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੀ ਮੁ- ਪਹਿਲੀ ਮੁਲਾਕਾਤ
ਜੀ।
ਤੀਰਥ ਤੇ
ਜੀ।
ਸ੍ਰੀ ਗਣੇਸ਼ ਦਾਸ, ਸੰਤ ਸ੍ਰੀ ਗਣੇਸ਼ ਦਾ ਬੈਰਾਗੀ ਨਾਲ ਹੋਈ।
ਜੀ। ਅੱਛਾ ਜੀ।
ਸ੍ਰੀ ਗਣੇਸ਼ ਦਾਸ ਬੈਰਾਗੀ ਜੀ ਨੇ ਕਿਹਾ, ਆਓ ਜੀ, ਧੰਨ ਭਾਗ ਤੁਹਾਡੇ ਸਾਡੇ, ਤੁਸੀਂ ਦਰਸ਼ਨ ਦਿੱਤੇ ਆ।
ਜੀ। ਜੀ।
ਜੀ ਆਇਆਂ ਕਿਹਾ।
ਜੀ।
ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਸ੍ਰੀ ਗਣੇਸ਼ ਦਾਸ ਜੀ ਨੂੰ ਕਿਹਾ, ਬਾਬਾ ਜੀ, ਅਸੀਂ ਇਸ ਸਥਾਨ ਤੇ ਤਪੱਸਿਆ ਕਰਨੀ ਹੈ,
ਜੀ।
ਸਾਨੂੰ ਜਗ੍ਹਾ ਦਿੱਤੀ ਜਾਵੇ।
ਜੀ।
ਸ੍ਰੀ ਗਣੇਸ਼ ਦਾਸ ਜੀ ਬੈਰਾਗੀ ਨੇ ਕਿਹਾ, ਮਹਾਰਾਜ ਜੀ, ਧੂਣੀ ਸਾਹਿਬ ਤੇ ਜਾਓ, ਉੱਥੇ ਖੁਸ਼ੀ ਗੈਰ ਮਹੰਤ ਰਹਿੰਦੇ ਹਨ, ਹੋਰ ਸਾਧੂ ਨੇਕ ਰਹਿੰਦੇ ਹਨ, ਉੱਥੇ ਜਾ ਕੇ ਪੜਾਅ ਲਾਓ, ਉਹ ਤੁਹਾਨੂੰ ਜਗ੍ਹਾ ਦੇਣਗੇ।
ਜੀ। ਜੀ। ਜੀ।
ਮਹਾਰਾਜ ਜੀ ਆਪਣੇ ਚੌਂ ਸਾਧੂਆਂ ਸਮੇਤ
ਜੀ।
ਧੂਣੇ ਸਾਹਿਬ ਤੇ ਗਏ, ਰਾਤ ਕੱਟੀ, ਸਵੇਰੇ ਚਾਹ ਪਾਣੀ ਛਕਿਆ। ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਹਾ, ਮਹੰਤ ਜੀ ਅਸੀਂ ਤਪੱਸਿਆ ਕਰਨੀ ਹੈ,
ਜੀ।
ਸਾਨੂੰ ਥੋੜ੍ਹੀ ਜਿਹੀ ਜਗ੍ਹਾ ਦਿੱਤੀ ਜਾਵੇ।
ਜੀ।
ਖੁਸ਼ੀ ਗੈਰ ਮਹੰਤ ਖੁਸ਼ੀ ਗੈਰ ਜੀ ਨੇ ਕਿਹਾ, ਬਾਬਾ ਜੀ ਤੁਹਾਡਾ ਧਰਮ ਕਿਹੜਾ ਵਾ, ਤੁਹਾਡੀ ਜਾਤ ਕਿਹੜੀ ਆ, ਇਹ ਦੱਸੋ।
ਜੀ।
ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਹਾ ਵੀ ਸੰਤਾਂ ਦੀ ਜਾਤ ਕੋਈ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਸੰਤ ਸਭ ਦੇ ਸਾਂਝੇ ਹੁੰਦੇ ਆ।
ਕਿਆ ਬਾਤ। ਜੀ। ਜੀ।
ਕਹਿਣ ਲੱਗਾ, ਨਹੀਂ ਜੀ ਦੱਸੋ।
ਜੀ।
ਮਹਾਰਾਜ ਜੀ ਬੋਲੇ, ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਹਾ, ਅਸੀਂ ਵਾਲਮੀਕੀ ਵਾਲਮੀਕ ਮਜ਼੍ਹਬੀ ਸਿੱਖ ਘਰਾਣੇ ਵਿੱਚੋਂ ਹਾਂ।
ਜੀ।
ਅਸੀਂ ਮਹਾਰਾਜ ਜੀ ਦੀ ਭਗਵਾਨ ਵਾਲਮੀਕ ਸਵਾਮੀ ਜੀ ਦੀ ਬੰਦਗੀ ਕਰਨ ਵਾਸਤੇ ਆਏ ਹਾਂ
ਜੀ।
ਤੇ ਸਾਨੂੰ ਜਗ੍ਹਾ ਦਿੱਤੀ ਜਾਵੇ।
ਜੀ।
ਮਹੰਤ ਖੁਸ਼ੀਗਰ ਜੀ ਨੇ ਕਿਹਾ ਵੀ ਤੁਸੀਂ ਛੋਟੀ ਜਾਤ ਦੇ ਹੋ, ਤੁਹਾਡੇ ਅਸੀਂ ਇਸ ਤੀਰਥ ਦੀ
ਜੀ।
ਪਰਛਾਵਾਂ ਵੀ ਨਹੀਂ ਪੈਣ ਦਿੰਦੇ,
ਜੀ।
ਤੁਸੀਂ ਰਾਤ ਕੱਟ ਲਈ ਆ, ਜਾਓ।
ਜੀ।
ਮਾ ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਇਹ ਬਚਨ ਸੁਣ ਕੇ ਆਪਣੇ ਸਾਧੂਆਂ ਨੂੰ ਨਾਲ ਲੈ ਕੇ ਆ ਰਹੇ ਨੇ।
ਜੀ।
ਅੱਗੇ ਸ੍ਰੀ ਗਣੇਸ਼ ਦਾਸ ਬੈਰਾਗੀ ਜੀ ਬੈਠੇ ਨੇ।
ਜੀ।
ਸ੍ਰੀ ਗਣੇਸ਼ ਦਾਸ ਜੀ ਬੋਲੇ, ਮਹਾਰਾਜ ਜੀ ਤੁਸੀਂ ਆ ਗਏ। ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਹਾ, ਬਾਬਾ ਜੀ ਉਹਨਾਂ ਸਾਨੂੰ ਜਗ੍ਹਾ ਨਹੀਂ ਦਿੱਤੀ, ਉਹਨਾਂ ਕਿਹਾ ਤੁਹਾਡੇ ਵਾਸਤੇ ਜਗ੍ਹਾ ਹੀ ਹੈ ਨਹੀਂ,
ਜਗ੍ਹਾ ਹੈ ਨਹੀਂ। ਜੀ।
ਸ੍ਰੀ ਗਣੇਸ਼ ਦਾਸ ਮਹੰਤ ਜੀ ਬੈਰਾਗੀ ਜੀ ਦੇ ਮਨ ਵਿੱਚ ਰੱਬ ਭਗਵਾਨ ਵਾਲਮੀਕ ਜੀ ਦਾ ਵਾਸਾ ਹੋਇਆ।
ਜੀ।
ਉਹਨਾਂ ਕਿਹਾ, ਬਾਬਾ ਜੀ ਆਹ ਜਗ੍ਹਾ ਸਾਰੀ ਤੁਹਾਨੂੰ ਦਿੱਤੀ, ਜਾਓ ਤਪੱਸਿਆ ਕਰੋ।
ਜੀ। ਜੀ।
ਮਹਾਰਾਜ ਜੀ ਦਾ ਸਾਹਮਣੇ ਆਸਣ ਲਵਾਤਾ
ਜੀ।
ਤੇ ਮਹਾਰਾਜ ਤਪੱਸਿਆ ਤੇ ਬੈਠ ਗਏ।
ਜੀ।
ਪੈਸੇ ਜੇ ਜੇ ਮਹੰਤਾਂ ਨੇ, ਉਹ ਟਾਈਮ ਦੇ ਮਹੰਤਾਂ ਨੇ ਇਕੱਠੇ ਹੋ ਕੇ ਸ੍ਰੀ ਗਣੇਸ਼ ਦਾਸ ਬੈਰਾਗੀ ਜੀ ਦੇ ਕੋਲ ਆਏ, ਕਹਿਣ ਲੱਗੇ, ਅਸੀਂ ਤੇ ਇਹਨਾਂ ਨੂੰ ਜਵਾਬ ਦਿੱਤਾ ਸੀ, ਤੁਸੀਂ ਜਗ੍ਹਾ ਦੇ ਦਿੱਤੀ।
ਜੀ। ਜੀ। ਜੀ।
ਸ੍ਰੀ ਗਣੇਸ਼ ਦਾਸ ਜੀ ਨੇ ਕਿਹਾ ਵੀ ਅਸੀਂ ਸੰਤ ਹਾਂ, ਅਸੀਂ ਜਗ੍ਹਾ ਸਾਰੀ ਆ ਦੇ ਚੁੱਕੇ ਹਾਂ, ਅਸੀਂ ਬਾਬਾ ਜੀ ਨੂੰ ਉਠਾ ਨਹੀਂ ਸਕਦੇ ਅੱਜ ਤੋਂ ਇਹਨਾਂ ਦੀ ਜਗ੍ਹਾ।
ਜੀ। ਜੀ। ਜੀ।
ਸਾਰੇ ਮਹੰਤ ਨਿਰਾਸ਼ ਹੋ ਕੇ ਵਾਪਸ ਚਲੇ ਗਏ। ਮਨ ਵਿੱਚ ਸੋਚਣ ਲੱਗੇ ਕਿ ਬਾਬਾ ਜੀ ਨੂੰ ਕਿਵੇਂ ਉਠਾਇਆ ਜਾਵੇ। ਰਾਤ ਨੂੰ ਸੁੱਤਿਆਂ ਪਿਆਂ ਬੰਦੇ ਬਾਹਰੋਂ ਮੰਗਾ ਕੇ ਰੋੜੇ ਇੱਟੇ ਮਾਰਨੇ ਕਿ ਬਾਬਾ ਜੀ ਉੱਠ ਕੇ ਚਲੇ ਜਾਣ।
ਜੀ। ਜੀ।
ਭਗਵਾਨ ਵਾਲਮੀਕ ਜੀ ਸਵਾਮੀ ਜੀ ਦੀ ਕਿਰਪਾ ਦੇ ਨਾਲ ਬਾਬ ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਕੋਈ ਰੋੜਾ ਨਹੀਂ ਵੱਜਦਾ, ਸਾਰੇ ਪਾਸੇ ਡਿੱਗਦੇ ਸਨ।
ਜੀ।
ਰੋੜੇ ਮਾਰਦੇ ਰਹੇ, ਪਾਸੇ ਡਿੱਗਦੇ ਰਹੇ।
ਜੀ।
ਕੋਈ ਸਮਾਂ ਆਇਆ ਉਹਨਾਂ ਦਿਨਾਂ ਦੇ ਵਿੱਚ
ਜੀ।
ਕੰਡਿਆਂ ਵਾਲੀ ਤਾਰ ਨਹੀਂ ਲੱਗੀ।
ਜੀ।
ਕੁਝ ਲੋਕ ਪਾਕਿਸਤਾਨ ਜਾਂਦੇ ਸਨ,
ਜੀ।
ਉਧਰੋਂ ਮਾਲ ਲਿਆ ਕੇ ਇੱਧਰ ਵੇਚਣਾ।
ਜੀ।
ਉਹਨਾਂ ਦਾ ਇਹ ਕਰਮ ਹੀ ਕਿ ਗਰੀਬ ਘਰਾਣੇ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰਨੀਆਂ, ਵਿਆਹ ਕਰਨੇ, ਸੇਵਾ ਕਰਨੀ।
ਜੀ। ਜੀ।
ਉਹਨਾਂ ਮਹਾਰਾਜ ਜੀ ਦੇ ਕੋਲ ਆਏ, ਕਹਿਣ ਲੱਗੇ, ਮਹਾਰਾਜ ਜੀ, ਅਸੀਂ ਸੇਵਾ ਕਰਦੇ ਹਾਂ, ਗਰੀਬ ਘਰਾਣੇ ਦੀਆਂ ਲੜਕੀਆਂ ਦੇ ਸ਼ਾਦੀਆਂ ਕਰਦੇ, ਸਾਡੇ ਤੇ ਕਿਰਪਾ ਕਰੋ, ਸਾਡਾ ਕਾਰੋਬਾਰ ਚੱਲੇ।
ਜੀ। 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 ਜੀ।
ਤੇ ਮਹਾਰਾਜ ਜੀ ਨੇ ਕਿਹਾ ਵੀ ਜਾਓ ਵੀ ਜੇ ਤੁਸੀਂ ਗਰੀਬਾਂ ਦੀ ਲੜਕੀਆਂ ਦੀ ਸ਼ਾਦੀਆਂ ਕਰਦੇ, ਮਹਾਰਾਜ ਤੁਹਾਡਾ ਬਹੁਤਾ ਬਹੁਤਾ ਕਾਰੋਬਾਰ ਚਲਾਵੇ।
ਜੀ।
ਉਹਨਾਂ ਦੇ ਕਾਰੋਬਾਰ ਬਹੁਤ ਵੱਧ ਗਏ,
ਜੀ।
ਚੱਲ ਪਏ। ਤੇ ਮਹਾਰਾਜ ਜੀ ਦੇ ਕੋਲ ਆਏ, ਕਹਿਣ ਲੱਗੇ, ਮਹਾਰਾਜ ਜੀ, ਮੈਂ ਨਮਸਕਾਰ ਕੀਤੀ।
ਜੀ।
ਕਹਿਣ ਲੱਗੇ, ਮਹਾਰਾਜ ਜੀ, ਆਹ ਰੋੜੇ ਇੱਟੇ ਪਏ ਆ, ਇਹ ਕਿਉਂ ਪਏ ਨੇ?
ਜੀ।
ਸਾਹਿਬ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਹਾ, ਭਾਈ, ਇੱਥੋਂ ਦੇ ਮਹੰਤ ਲੋਕ ਰਾਤ ਨੂੰ ਸਾਨੂੰ ਇੱਟਾਂ ਰੋੜੇ ਮਾਰਦੇ ਹਨ ਤੇ ਲਾਗੇ ਲਾਗੇ ਕਿਰਦੇ ਹਨ, ਸਾਡੇ ਰੋੜਾ ਇੱਟਾਂ ਸਾਡੇ ਸੇਵਕਾਂ ਦੇ ਸਾਡੇ ਨਹੀਂ ਵੱਜਦਾ।
ਜੀ। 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 ਜੀ।
ਫਿਰ ਉਹਨਾਂ ਨੇ ਇਹ ਬਚਨ ਸੁਣ ਕੇ ਅਗਲੇ ਦਿਨ ਇਕੱਠੇ ਹੋ ਕੇ ਮਹਾਰਾਜ ਦੇ ਸੇਵਕ ਆ ਗਏ।
ਜੀ।
ਮਹੰਤਾਂ ਨੂੰ ਉਹਨਾਂ ਵਾਰਨਿੰਗ ਕੀਤੀ ਕਿ ਅੱਜ ਤੋਂ ਇਹ ਸਾਡੇ ਗੁਰੂ ਆ, ਜੇ ਤੁਸੀਂ ਰੋੜਾ ਇੱਟਾਂ ਪੱਥਰ ਮਾਰਿਆ, ਇਹਦਾ ਤੁਹਾਨੂੰ
ਮੁਕਤੇ ਤੇ ਭੁਗਤਣਾ ਪਏ।
ਭੁਗਤਣਾ ਕੰਮ ਭੁਗਤਣਾ ਪਵੇਗਾ।
ਜੀ।
ਅੱਜ ਦੇ ਕੰਮ ਛੱਡ ਦਿਓ।
ਜੀ।
ਉਹ ਦਿਨ ਤੋਂ ਮਹੰਤਾਂ ਨੇ ਇੱਟੇ ਮਾਰਨੇ ਛੱਡਤੇ।
ਜੀ।
ਤੇ ਮਹਾਰਾਜ ਦਾ ਦਿਨੋਂ ਦਿਨ ਇਕਬਾਲ ਪ੍ਰਤਾਪ ਵਧਦਾ ਰਿਹਾ, ਜਨਤਾ ਆਉਂਦੀ ਰਹੀ ਤੇ ਲੰਗਰ ਭੰਡਾਰੇ ਚੱਲਦੇ ਰਹੇ।
ਜੀ।
ਸ਼ੋਭਾ ਵਧਦੀ ਵਧਦੀ ਬੇਗਿਣਤੀ ਸ਼ੋਭਾ ਵੱਧ ਗਈ।
ਜੀ।
ਤੇ ਮਹਾਰਾਜ ਜੀ ਦੇ ਸਾਰੇ ਪਿੰਡ ਚੈਨਪੁਰ, ਬਲੱਗਣ, ਝੰਜੋਟੀ,
ਜੀ।
ਖਿਆਲਾ, ਕੋਟਲਾ, ਮਾਨਾ ਵਾਲਾ, ਤੋਲਾ ਨੰਗਲ ਸਾਰੇ ਮਹਾਰਾਜ ਜੀ ਦੇ ਸ਼ਰਧਾਲੂ ਬਣ ਗਏ।
ਜੀ। ਤੇ ਮਹਾਰਾਜ ਜੀ, ਜਿਵੇਂ ਮਹਾਰਾਜ ਜੀ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਬਾਹਰ ਦੀ ਦਾ ਵੀ ਸਫ਼ਰ ਲਾਉਂਦੇ ਹੁੰਦੇ ਸੀ, ਇੰਗਲੈਂਡ ਵੀ ਜਾਂਦੇ ਸੀ, ਕੀ ਕਦੀ ਤੁਹਾਡਾ ਸੁਭਾਗਿਆ ਬਣਿਆ ਕਿ ਤੁਸੀਂ ਮਹਾਰਾਜ ਜੀ ਨਾਲ ਕਦੀ ਕਿਸੇ ਕੰਟਰੀ ਦੇ ਵਿੱਚ ਗਏ ਹੋ?
ਨਹੀਂ ਜੀ, ਅਸੀਂ ਮਹਾਰਾਜ ਜਦੋਂ ਬਾਹਰ ਜਾਂਦੇ ਸਨ, ਸਾਨੂੰ ਡੇਰੇ ਦੀ ਸੇਵਾ ਵਿੱਚ, ਆਸ਼ਰਮ ਦੀ ਸੇਵਾ ਵਿੱਚ ਪਿੱਛੇ ਛੱਡ ਜਾਂਦੇ ਸਨ।
ਜੀ। ਜੀ। ਜੀ।
ਇਹ ਸੇਵਾ ਸੰਭਾਲ ਕਰਦੇ ਸਨ।
ਜੀ। ਤੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਜਿਵੇਂ ਹੁਣ ਨੌ ਦਸ ਫਰਵਰੀ ਦਾ ਜਿਹੜਾ ਮੇਲਾ ਆ ਰਿਹਾ ਹੈ, ਮੈਂ ਉਸ ਮੇਲੇ ਦੇ ਇਤਿਹਾਸ ਬਾਰੇ ਵੀ ਜਾਣਨਾ ਚਾਹੁੰਦਾ ਕਿ ਉਸ ਮੇਲੇ ਦਾ ਇਤਿਹਾਸ ਕੀ ਸੀ?
ਉਸ ਮੇਲੇ ਦਾ ਇਤਿਹਾਸ ਮਹਾਰਾਜ ਜੀ ਦੇ ਸਾਧੂਆਂ ਨੇ ਜੋ ਇਕਬਾਲ ਵਧਦਾ ਗਿਆ, ਮਹਿਮਾ ਵਧਦੀ ਗਈ, ਮਹਾਰਾਜ ਜੀ ਦੇ ਸਿੱਖ ਸੇਵਕ ਬਹੁਤ ਬਣ ਗਏ, ਸਾਧੂ ਸੰਤ ਬਹੁਤ ਹੋ ਗਏ।
ਜੀ। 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 ਜੀ।
ਬੂਹੇ ਦੇ ਸਾਹਮਣੇ ਬੇਸ਼ੁਮਾਰ ਪੈਲੀ ਪਈ ਸੀ, ਬੂਝੇ ਸਨ, ਕੱਲਰ ਹੀ, ਕਿਤੇ ਪਾਣੀ ਹੀ, ਕਿਤੇ ਉਤਰਨ ਢੋੜੀਆਂ ਪਈਆਂ ਹਨ।
ਜੀ। ਜੀ। ਜੀ।
ਮਹਾਰਾਜ ਜੀ ਦੇ ਸਾਧੂਆਂ ਨੇ ਪੈਲ ਬੂਝੇ ਪੁੱਟ ਕੇ ਪੈਲੀ ਬਣਾਈ, ਤਿੰਨ ਕਿੱਲੇ ਵਿੱਚ ਪੱਠੇ ਬੀਜ ਤੇ।
ਜੀ। ਜੀ। ਜੀ।
ਬਾਅਦ ਦੇ ਵਿੱਚ ਇਹ ਕੰਮ ਹੋਇਆ, ਮਾਤਾ ਮੱਡ ਟਾਉਣ ਵਾਲੀ
ਜੀ।
ਮਾਤਾ ਨੇ ਆਪਣੇ ਜ਼ੋਰ ਦੇ ਨਾਲ ਸਰਕਾਰੀ ਅਫਸਰਾਂ ਨਾਲ ਰਲ ਕੇ ਮਹਾਰਾਜ ਦੇ ਪੱਠੇ ਉਜਾੜ ਤੇ ਤੇ ਕਬਜ਼ਾ ਕਰ ਲਿਆ।
ਜੀ। ਜੀ। ਕਬਜ਼ਾ ਕਰ ਲਿਆ, ਅੱਛਾ ਜੀ।
ਜੋ ਕਬਜ਼ਾ ਕਰਕੇ ਮਹਾਰਾਜ ਜੀ ਡੀਸੀ ਸਾਹਿਬ ਦੇ ਕੋਲ ਗਏ।
ਜੀ।
ਉਹਨੇ ਇਹਨਾਂ ਦੇ ਫਿਰਕੂਆਂ ਬੰਦਿਆਂ ਦੀ ਗੱਲ ਮੰਨੀ।
ਜੀ।
ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਮਾੜੇ ਸ਼ਬਦ ਬੋਲੇ।
ਜੀ।
ਤੇ ਮਹਾਰਾਜ ਜੀ ਨੇ ਕਿਹਾ, ਸਾਹਿਬ ਜੀ ਤੁਹਾਥੋਂ ਇਨਸਾਫ ਲੈਣ ਆਏ ਹਾਂ,
ਜੀ।
ਤੁਸੀਂ ਸਾਨੂੰ ਅੱਗੋਂ ਮਾੜੇ ਸ਼ਬਦ ਬੋਲ ਰਹੇ ਹੋ, ਅਸੀਂ ਹੁਣ ਤੁਹਾਡੀ ਕੋਠੀ ਦੇ ਸਾਹਮਣੇ ਕਚਹਿਰੀ ਦੇ ਵਿੱਚ ਮਰਨ ਵਰਤ ਤੇ ਬੈਠਾਂਗੇ।
ਜੀ। ਜੀ।
ਤੇ ਮਹਾਰਾਜ ਜੀ ਪੰਤਾਲੀਆਂ ਸਾਧੂਆਂ ਸਮੇਤ ਕਚਹਿਰੀ ਦੇ ਵਿੱਚ ਮਰਨ ਵਰਤ ਤੇ ਬੈਠ ਗਏ।
ਜੀ। ਜੀ। ਜੀ।
ਮਹਾਰਾਜ ਜੀ ਦੇ ਛੇ ਸਾਧੂ ਸਨ ਪੰਤਾਲੀਆਂ ਸਾਧੂਆਂ ਦੇ ਵਿੱਚ।
ਜੀ।
ਉਹਨਾਂ ਕਿਹਾ, ਬਾਬਾ ਜੀ ਸਾਨੂੰ ਆਗਿਆ ਦਿਓ, ਅਸੀਂ ਡੀਸੀ ਸਾਹਿਬ ਨੂੰ ਮਿਲਣ ਜਾਣਾ।
ਜੀ।
ਤੇ ਛੇ ਸਾਧੂ ਤਿਆਰ ਹੋਏ, ਲੰਗੋਟ ਲਾ ਕੇ।
ਜੀ। ਜੀ।
ਇੱਕ ਸਾਧੂ ਨੇ ਸਿਹਰੇ ਬੰਨੇ, ਗੜਗੱਜ ਨਾਥ ਉਹਦਾ ਨਾਮ ਸੀ।
ਜੀ। ਅੱਛਾ ਜੀ।
ਸਿਹਰੇ ਬੰਨ੍ਹ ਕੇ ਡੀਸੀ ਦੇ ਕੋਠੀ ਗਏ ਛੇ ਸਾਧੂ।
ਅੱਛਾ ਜੀ।
ਕਹਿਣ ਲੱਗੇ, ਸਾਹਿਬ ਜੀ ਅਸੀਂ ਹੁਣ ਸਿਹਰੇ ਬੰਨ੍ਹ ਕੇ ਆ ਗਏ ਹਾਂ, ਜੋ ਕਰਨਾ ਕਰ ਲਾ।
ਜੀ। ਜੀ।
ਫਿਰ ਡੀਸੀ ਨੇ ਕ੍ਰੋਧ ਦੇ ਨਾਲ ਪੰਤਾਲੀ ਸਾਧੂਆਂ ਨੂੰ ਤੇ ਸਾਹਿਬੇ ਇਕਬਾਲ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ।
ਜੀ। ਜੀ। ਜੀ।
ਫਿਰ ਮਹਾਰਾਜ ਜੀ ਇਕਿਆਸੀ ਦਿਨ ਜੇਲ੍ਹ ਦੇ ਵਿੱਚ ਰਹੇ।
ਜੀ।
ਫਿਰ ਸੈਂਟਰ ਦੇ ਅਫਸਰ ਬਾਬੂ ਜਗਜੀਵਨ ਰਾਮ ਜੀ,
ਜੀ। ਜੀ।
ਸਰਦਾਰ ਸਵਰਨ ਸਿੰਘ ਜੀ,
ਜੀ।
ਇਹ ਆਏ। ਜਦੋਂ ਪਤਾ ਲੱਗਾ ਸਤਿਗੁਰਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ, ਇਹ ਸਾਹਿਬ ਜੀ ਆਏ, ਇਹਨਾਂ ਨੇ ਮਹਾਰਾਜ ਜੀ ਨੂੰ ਬੇਸ਼ਰਤ ਸਾਰੇ ਝੂਠੇ ਮੁਕੱਦਮੇ ਖਾਰਜ ਕਰਵਾ ਕੇ ਤੇ ਅਫਸਰਾਂ ਨੇ, ਡੀਸੀ ਸਾਹਿਬ ਨੇ ਮਾਫੀਆਂ ਮੰਗੀਆਂ ਵੀ ਸਾਥੋਂ ਮਾਰੇ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ।
ਜੀ। ਜੀ। ਜੀ।
ਬੇਸ਼ਰਤ ਮਹਾਰਾਜ ਜੀ ਨੂੰ ਬਰੀ ਕਰ।
ਜੀ।
ਇਕਿਆਸੀ ਦਿਨ ਜੇਲ੍ਹ ਕੱਟ ਕੇ ਮਹਾਰਾਜ ਦਸ ਫਰਵਰੀ ਨੂੰ ਰਿਹਾ ਹੋ ਕੇ ਆਏ ਸਨ। ਦਸ ਫਰਵਰੀ ਦਾ ਮੇਲਾ ਜੇਲ੍ਹ ਦੀ ਰਿਹਾਈ ਦਾ ਮੇਲਾ ਹੈ।
ਜੀ।
ਸੰਗਤਾਂ ਹੁੰਮ ਹੁਮਾ ਕੇ ਮਨਾ ਰਹੀਆਂ ਨੇ
ਜੀ।
ਤੇ ਮਨਾਉਂਦੀਆਂ ਰਹਿਣਗੀਆਂ।
ਜੀ। ਮਹਾਰਾਜ ਜੀ, ਤੇ ਜਿਵੇਂ ਪੰਜਾਬ ਦੇ ਵਿੱਚ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਬਹੁਤ ਸਾਰੇ ਡੇਰੇ ਆ, ਜਿੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਪੜਾਅ ਕਰ ਦਿੰਦੇ ਸੀ, ਪ੍ਰਚਾਰ ਪ੍ਰਸਾਰ ਕਰ ਦਿੰਦੇ ਸੀ, ਸੰਗਤ ਦਾ ਭਲਾ ਕਰ ਦਿੰਦੇ ਸੀ, ਕੀ ਅੱਜ ਵੀ ਉਹਨਾਂ ਡੇਰਿਆਂ ਉਹਨਾਂ ਡੇਰਿਆਂ ਦੇ ਉੱਤੇ ਪ੍ਰਚਾਰ ਪ੍ਰਸਾਰ ਹੋ ਰਿਹਾ? ਜਿਵੇਂ ਕਪੂਰਥਲਾ ਲਾ ਲਓ, ਦੂਲੋਵਾਲ ਲਾ ਲਓ, ਬਹੁਤ ਸਾਰੇ ਇੱਦਾਂ ਦੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਜਿੱਥੇ ਉਹਨਾਂ ਨੇ ਪੜਾਅ ਕੀਤਾ, ਪ੍ਰਚਾਰ ਪ੍ਰਸਾਰ ਕੀਤਾ, ਕੀ ਉੱਥੇ ਅੱਜ ਵੀ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਜੋ ਉਦੇਸ਼ ਸੀ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਚਾਰ ਪ੍ਰਸਾਰ ਨੂੰ ਅੱਗੇ ਲੈ ਕੇ ਜਾਣਾ, ਕੀ ਅੱਜ ਉਹ ਹੋ ਰਿਹਾ?
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮਤਾਬਗੜ੍ਹ ਮਹੱਲੇ
ਜੀ।
ਮਹਾਰਾਜ ਜੀ ਨੇ ਉੱਥੇ ਜਿੰਨ ਫੜ ਕੇ ਬੋਤਲ ਦੇ ਵਿੱਚ ਪਾਇਆ ਸੀ।
ਜੀ।
ਤੇ ਆਸ਼ਰਮ ਹੈ।
ਜੀ।
ਇਹ ਟਾਈਮ ਤੇ
ਜੀ।
ਕੋਈ ਵੀ ਉੱਥੇ ਸਾਧੂ ਨਹੀਂ ਰਹਿ ਰਿਹਾ।
ਜੀ।
ਕੋਈ ਪ੍ਰਚਾਰ, ਕੋਈ ਪ੍ਰਸਾਰ ਨਹੀਂ ਹੋ ਰਿਹਾ।
ਜੀ।
ਡੇਰੇ ਬਰਬਾਦ ਹੋ ਰਹੇ ਨੇ।
ਜੀ।
ਸੌਣ ਸਾਹ ਕਾਵੇਂ ਮਹਾਰਾਜ ਜੀ ਨੇ ਡੇਰਾ ਬਣਾਇਆ, ਉੱਥੇ ਵੀ ਕੋਈ ਗੱਲਬਾਤ ਨਹੀਂ।
ਜੀ।
ਤੇ ਜੇ ਸਰਸੇ ਬਣਾਇਆ ਸੀ, ਉੱਥੇ ਵੀ ਭਗਵਾਨ ਵਾਲਮੀਕ ਸਵਾਮੀ ਜੀ ਦਾ ਪ੍ਰਚਾਰ ਨਹੀਂ।
ਜੀ।
ਸਾਰੇ ਡੇਰੇ
ਜੀ।
ਸਾਂਭ ਸੰਭਾਲ ਤੋਂ
ਵਾਂਝੇ।
ਵਾਂਝੇ ਰਹਿ ਗਏ ਨੇ।
ਜੀ।
ਤੇ ਹੋਰ ਹੀ ਬੰਦਿਆਂ ਨੇ ਧੱਕੇਸ਼ਾਹੀ ਦੇ ਨਾਲ ਕਬਜ਼ੇ ਕੀਤੇ ਕੀਤੇ ਹੋਏ ਨੇ, ਨਜਾਇਜ਼ ਕਬਜ਼ੇ ਕੀਤੇ ਹੋਏ।
ਕਬਜ਼ੇ ਕੀਤੇ, ਨਜਾਇਜ਼ ਨਜਾਇਜ਼ ਕਬਜ਼ੇ। ਜੀ। ਤੇ ਫਿਰ ਕਿਤੇ ਨਾ ਕਿਤੇ ਮਹਾਰਾਜ ਜੀ, ਮੈਂ ਇਹ ਵੀ ਕਹਿਣਾ ਚਾਹੁੰਦਾ, ਕਿਤੇ ਨਾ ਕਿਤੇ ਸਾਡੇ ਸਮਾਜ ਦੀ ਨਲਾਇਕੀ ਆ ਕਿ ਸਾਡੇ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਜੋ ਸਾਨੂੰ ਦੇ ਕੇ ਗਿਆ ਸੀ, ਜੋ ਉਹਨਾਂ ਨੇ ਇੱਕ ਆਈਡੀਓਲੋਜੀ ਤਿਆਰ ਕੀਤੀ ਸੀ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਡੇਰੇ ਸਥਾਪਿਤ ਕੀਤੇ ਸੀ, ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਪ੍ਰਸਾਰ ਹੋਣਾ।
ਹਾਂਜੀ,
ਵਾਲਮੀਕੀ ਤੀਰਥ ਅੱਜ ਆਜ਼ਾਦ ਹੈ। ਪਾਵਨ ਵਾਲਮੀਕੀ ਤੀਰਥ ਦੀ ਲੜਾਈ ਦੇ ਲਈ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਵੇਂ ਸਾਥ ਦਿੱਤਾ, ਕਿਵੇਂ ਸੰਘਰਸ਼ ਕੀਤਾ?
ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਆਪਣੇ ਤਨ ਮਨ ਦੇ ਨਾਲ
ਜੀ।
ਸੰਘਰਸ਼, ਲੜਾਈਆਂ ਲੜੀਆਂ ਤੇ ਜਿੱਤਾਂ ਪ੍ਰਾਪਤ ਧਰਮ ਦੇ ਨਾਂ ਤੇ ਕੀਤੀਆਂ।
ਜੀ। ਜੀ। ਜੀ।
ਜਿੱਥੇ ਮਹਾਰਾਜ ਜਾਂਦੇ ਸਨ, ਆਪ ਜਾਂਦੇ ਸਨ, ਆਪ ਮੋਰਚਾ ਲਾਉਂਦੇ ਸਨ।
ਜੀ।
ਮਹਾਰਾਜ ਜੀ ਸੇਵਕ ਅਜਨਾਲਾ
ਜੀ।
ਚੰਨਣ ਸਿੰਘ ਜੀ ਰਹਿੰਦੇ ਸਨ।
ਜੀ। ਜੀ।
ਉਹਨਾਂ ਨੇ ਇੱਕ ਕੱਟੀ ਲਈ ਸੀ, ਕੱਟੀ ਤੋਂ ਮੱਝ ਬਣ ਗਈ।
ਜੀ। ਜੀ।
ਮੱਝ ਤੋਂ ਕੋਈ ਸਮਾਂ ਆਇਆ, ਮੱਝ ਨੂੰ ਚਾਰਨ ਵਾਸਤੇ ਚਲੇ ਗਏ।
ਜੀ।
ਗਰਮੀਆਂ ਦੇ ਦਿਨ ਸਨ।
ਜੀ।
ਚਾਰ ਹੈ ਚੰਨਣ ਸਿੰਘ ਜੀ ਤੇ ਮੱਝ ਅਚਾਨਕ ਹੀ ਗੁਜ਼ਰ ਗਈ।
ਜੀ। ਜੀ।
ਉੱਥੇ ਬੈਠਾ ਵਰਲਾਪ ਕਰ ਰਿਹਾ ਵੀ ਮਹਾਰਾਜ ਜੀ, ਤੁਸੀਂ ਮੈਨੂੰ ਸਹੀ ਬੇਇਕਬਾਲ ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਮੱਝ ਦਿੱਤੀ ਸੀ,
ਜੀ।
ਦੁੱਧ ਪੀਣ ਦੇ ਯੋਗ ਹੋਈ,
ਜੀ।
ਇਹ ਚੋਲਾ ਛੱਡ ਗਈ, ਮਰ ਗਈ ਆ,
ਜੀ।
ਤੇ ਮਹਾਰਾਜ ਤੁਸੀਂ ਇਨਸਾਫ ਨਹੀਂ ਕੀਤਾ।
ਤੇ ਇੱਧਰ ਮਹਾਰਾਜ ਜੀ ਤੀਰਥ ਤੋਂ ਮਾਘੀ ਨਾਥ ਜੀ ਨੂੰ ਕਹਿੰਦੇ ਆ ਵੀ ਗੱਡਾ ਜੋੜੋ।
ਜੀ।
ਵੀ ਆਪਣੇ ਸੇਵਕਾਂ ਦੀ ਮੱਝ ਮਰ ਗਈ ਆ ਤੇ ਆਪਾਂ ਜਾਣਾ।
ਜੀ। ਜਾਣਾ।
ਫੇਰ ਮਹਾਰਾਜ ਜੀ ਗੱਡਾ ਮਾਘੀ ਨਾਥ ਜੀ ਤਿਆਰ ਕਰਕੇ ਮਹਾਰਾਜ ਜੀ ਦਾ ਆਸਣ ਲਾ ਕੇ ਗੱਡਾ ਲੈ ਕੇ ਤੁਰ ਪੈਂਦੇ ਨੇ। ਤੁਰੇ ਜਾ ਰਹੇ, ਤੁਰੇ ਜਾ ਰਹੇ, ਕੁਝ ਸਮਾਂ ਲੱਗਾ, ਅਜਨਾਲੇ ਪਹੁੰਚ ਗਏ।
ਜੀ।
ਚੰਨਣ ਸਿੰਘ ਦੇ ਘਰ ਪਹੁੰਚ ਗਏ।
ਜੀ।
ਜਾ ਕੇ ਪੁੱਛਿਆ ਵੀ ਚੰਨਣ ਸਿੰਘ ਕਿੱਥੇ ਆ?
ਜੀ।
ਘਰਦਿਆਂ ਨੇ ਕਿਹਾ ਮਹਾਰਾਜ ਜੀ ਉਹਦੀ ਮੱਝ ਚਾਰਨ ਗਿਆ ਸੀ।
ਜੀ।
ਉੱਥੇ ਮੱਝ ਗੁਜ਼ਰ ਗਈ ਆ, ਉੱਥੇ ਬੈਠਾ ਲਾਗੇ।
ਜੀ।
ਮਹਾਰਾਜ ਨੇ ਕਿਹਾ ਵੀ ਸਾਡੇ ਨਾਲ ਚੱਲੋ, ਅਸੀਂ ਵੀ ਉੱਥੇ ਜਾਣਾ, ਇੱਕ ਫੁਲਕਾਰੀ ਲੈ ਲਓ।
ਜੀ।
ਇੱਕ ਫੁਲਕਾਰੀ ਲਈ ਇਹਨਾਂ ਤੋਂ, ਘਰਦਿਆਂ ਤੋਂ।
ਜੀ।
ਮਹਾਰਾਜ ਜੀ ਗੱਡੇ ਤੇ ਸਵਾਰ ਹੋ ਕੇ ਬੇਅੰਤ ਸੰਗਤਾਂ ਨਾਲ ਜਾ ਰਹੀਆਂ, ਮੱਝ ਦੇ ਕੋਲ ਪਹੁੰਚ ਜਾਂਦੇ ਨੇ। ਮਹਾਰਾਜ ਕਹਿੰਦੇ ਚੰਨਣ ਸਿੰਘਾ ਸਾਡੇ ਕੋਲ ਆਓ।
ਜੀ।
ਆਹ ਫੁਲਕਾਰੀ ਮੱਝ ਦੇ ਪਾ ਦਿਓ।
ਜੀ।
ਮੱਝ ਦੇ ਫੁਲਕਾਰੀ ਪਾਈ ਗਈ, ਮੂੰਹ ਨੰਗਾ ਰੱਖਿਆ। ਮਹਾਰਾਜ ਜੀ ਨੇ ਆਪਣੇ ਗੜੇ ਵਿੱਚੋਂ ਲਾਗੇ ਜਾ ਕੇ ਉਹਦੇ ਮੁਖ 'ਚ ਜਾਂਦੇ ਵੀ ਜਲ ਪਾ ਦੇ। ਜਲ ਪਾਇਆ, ਮੱਝ ਉੱਠ ਕੇ ਬਹਿ ਗਈ, ਉੱਠ ਕੇ ਖਲੋ ਗਈ ਤੇ ਸਾਰੀ ਸੰਗਤਾਂ ਨੇ ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੈ ਜੈਕਾਰ ਬੁਲਾਈ, ਭਗਵਾਨ ਵਾਲਮੀਕ ਸਵਾਮੀ ਜੀ ਦੀ ਜੈ ਜੈਕਾਰ ਬੁਲਾਈ ਤੇ ਸੰਗਤਾਂ ਨੇ ਸਭ ਨੇ ਮਹਾਰਾਜ ਜੀ ਦੇ ਚਰਨਾਂ ਤੇ ਨਤਮਸਤਕ ਹੋਈਆਂ, ਮੱਥਾ ਟੇਕਿਆ, ਧੰਨ ਹੋ ਮਹਾਰਾਜ ਜੀ, ਧੰਨ ਹੋ ਜਿਨ੍ਹਾਂ ਨੇ ਮਰੀ ਹੋਈ ਮੱਝ ਦੇ ਵਿੱਚ ਜਾਨ ਪਾਈ।
ਜੀ।
ਫੇਰ ਮਹਾਰਾਜ ਜੀ ਜੀਂਦੀ ਮੱਝ ਕਰਕੇ ਅਜਨਾਲੇ ਜਾ ਕੇ ਚੰਨਣ ਸਿੰਘ ਦੇ ਘਰੋਂ ਜਲ ਪਾਣੀ ਛਕ ਕੇ ਫੇਰ ਰਾਤ ਨੂੰ ਮਹਾਰਾਜ ਜੀ ਆਸਤੇ ਆਸਤੇ ਗੱਡੇ ਤੇ ਤੀਰਥ ਤੇ ਪਹੁੰਚ ਜਾਂਦੇ ਨੇ।
ਜੀ।
ਤੇ ਸੰਗਤਾਂ ਦਾ, ਸਾਰੀਆਂ ਸੰਗਤਾਂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੀਆਂ, ਜੈ ਜੈਕਾਰਾਂ ਬੁਲਾਉਂਦੀਆਂ।
ਜੀ। ਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਸਵਾਮੀ ਜੀ ਮਹਾਰਾਜ ਕੀ ਜੈ, ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਕੀ ਜੈ। ਤੇ ਮਹਾਰਾਜ ਜੀ, ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਲਾਸਟ ਸਮੇਂ ਦੇ ਵਿੱਚ ਇਹ ਕਿਹੜੇ ਸੰਨ ਦੇ ਵਿੱਚ ਜਿਹੜਾ ਉਹਨਾਂ ਨੇ ਚੋਲਾ ਛੱਡਿਆ?
ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਇੱਕ ਤਰੀਕ ਨੂੰ ਮਹਾਰਾਜ ਜੀ ਨੇ ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਇੱਕ ਦਸੰਬਰ ਉੱਨੀ ਸੌ ਸਤਾਸੀ ਨੂੰ ਦਰਸ਼ਨੀ ਡਿਉਢੀ ਦਾ ਨੀਂਹ ਪੱਥਰ ਰੱਖਿਆ।
ਜੀ।
ਦੋ ਦਸੰਬਰ ਉੱਨੀ ਸੌ ਸਤਾਸੀ ਨੂੰ ਧੂਣੇ ਸਾਹਿਬ ਤੇ ਲੜਾਈ ਹੋਈ
ਜੀ।
ਤੇ ਪੰਜ ਦਸੰਬਰ ਉੱਨੀ ਸੌ ਸਤਾਸੀ ਨੂੰ ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਸੁਬਾਹ ਅੱਠ ਵਜੇ ਪੁੰਨਿਆ ਵਾਲੇ ਦਿਨ ਸੱਚਖੰਡ ਨੂੰ ਚਲੇ ਗਏ,
ਜੀ। ਜੀ। ਸੱਚਖੰਡ ਸੱਚਖੰਡ ਜਾਨ ਬਾਜੀ।
ਜਾ ਵਿਰਾਜੇ।
ਜੀ ਜੀ।
ਹਾਂਜੀ
ਤੇ ਮਹਾਰਾਜ ਜੀ, ਜਿਵੇਂ ਮੈਂ ਬਾਬਾ ਪੂਰਨ ਨਾਥ ਜੀ ਵੀ ਜਿਹੜੇ ਮਹਾਰਾਜ ਜੀ ਦੇ ਨਾਲ ਹੁੰਦੇ ਸੀ, ਤੁਸੀਂ ਵੀ ਨਾਲ ਹੁੰਦੇ ਸੀ, ਤੇ ਮਹਾਰਾਜ ਉਹਨਾਂ ਤੋਂ ਬਾਅਦ ਬਾਬਾ ਪੂਰਨ ਨਾਥ ਜੀ ਉਹਨਾਂ ਨੇ ਕਾਫੀ ਸਮਾਂ ਤੀਰਥ ਤੇ ਜਿਹੜੀ ਸੇਵਾ ਨਿਭਾਈ ਹੈ, ਕਾਫੀ ਸਮਾਜ ਦੇ ਲਈ ਉਹਨਾਂ ਨੇ ਵੀ ਬੜੇ ਪ੍ਰਯਾਸ ਕੀਤੇ ਆ। ਜਿਵੇਂ ਗਿਆਨ ਪ੍ਰਕਾਸ਼ ਦੀ ਗੱਲ ਕਰਦੇ ਹਾਂ ਆਪਾਂ, ਤਾਂ ਗਿਆਨ ਪ੍ਰਕਾਸ਼ ਗ੍ਰੰਥ ਨੂੰ ਵੀ ਜਿਹੜਾ ਆ ਆਪਣੇ ਸੰਤ ਬਾਬਾ ਪੂਰਨ ਨਾਥ ਜੀ ਉਹਨਾਂ ਨੇ ਜਿਹੜਾ ਛਪਵਾਇਆ, ਸਾਰੀ ਦੇਖ ਰੇਖ ਉਹਦੀ ਕਰਵਾਈ, ਜਿਵੇਂ ਜਿਵੇਂ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਕਹਿੰਦੇ ਹੁੰਦੇ ਸੀ।
ਹਾਂਜੀ।
ਤੇ ਉਹਨਾਂ ਦੇ ਨਾਲ ਵੀ ਤੁਸੀਂ ਰਹੇ ਆ, ਤੇ ਉਹ ਉਹਨਾਂ ਦਾ ਨੇਚਰ ਤੇ ਸੁਭਾਅ ਕਿਹੋ ਜਿਹਾ ਸੀ? ਉਹ ਜਿਵੇਂ ਆਪਾਂ ਦੇਖਣ ਨੂੰ ਕਹਿੰਦੇ ਆ ਕਿ ਸੰਗਤਾਂ ਤੋਂ ਸੁਣਨ ਨੂੰ ਵੀ ਮਿਲਦਾ ਕਿ ਉਹਨਾਂ ਦਾ ਸੁਭਾਅ ਬਹੁਤ ਕੱਬਾ ਹੁੰਦਾ ਸੀ, ਕੋਰੇ ਬਹੁਤ ਹੁੰਦੇ ਸੀ।
ਮਹਾਰਾਜ ਜੀ ਧੰਨ ਧੰਨ ਬਾਬਾ ਪੂਰਨ ਨਾਥ ਜੀ ਮਹਾਰਾਜ ਉਹ ਸੱਚ ਬੋਲਦੇ ਸਨ।
ਜੀ।
ਸੱਚ ਹਮੇਸ਼ਾ ਹੀ ਕੌੜਾ ਹੁੰਦਾ ਜੀ।
ਜੀ।
ਸੱਚੀ ਗੱਲ ਹਰ ਇੱਕ ਦੇ ਮੂੰਹ ਤੇ ਕਹਿ ਦਿੰਦੇ ਸਨ।
ਜੀ।
ਜੋ ਵੀ ਉਹਨਾਂ ਲਿਖਿਆ ਗਿਆਨ ਸ੍ਰੀ ਗਿਆਨ ਪ੍ਰਕਾਸ਼ ਕੌਮੀ ਗ੍ਰੰਥ ਦੇ ਵਿੱਚ ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਤੋਂ ਪੁੱਛ ਕੇ ਲਿਖਿਆ ਗਿਆ।
ਜੀ। ਜੀ।
ਜਿੰਨੀਆਂ ਵਿੱਚ ਬਾਣੀ ਲਿਖੀ ਆ ਪੁੱਛ ਕੇ ਲਿਖੀ ਗਈ।
ਜੀ। ਜੀ। ਤੇ ਮਹਾਰਾਜ ਜੀ, ਲਾਸਟ ਦੇ ਵਿੱਚ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਲਾਸਟ ਸਮੇਂ ਦੇ ਵਿੱਚ ਉਦੇਸ਼ ਕੀ ਸੀ? ਉਹ ਕੀ ਚਾਹੁੰਦੇ ਸੀ ਕਿ ਕੌਮ ਇਸ ਤਰੀਕੇ ਨਾਲ ਰਹੇ ਜਾਂ ਕੌਮ ਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ, ਜਾਂ ਕੋਈ ਸਾਧੂਆਂ ਨੂੰ ਉਪਦੇਸ਼ ਦਿੱਤਾ ਹੋਵੇ ਉਸ ਸਮੇਂ 'ਚ?
ਆਖਰੀ ਟਾਈਮ ਤੇ
ਜੀ।
ਸਾਹਿਬੇ ਇਕਬਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਇਹ ਫਰਮਾਨ ਕਰ ਗਏ ਸਨ
ਜੀ।
ਵੀ ਸੱਚ ਬੋਲਣਾ,
ਜੀ।
ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਮਹਾਰਾਜ ਕਹਿੰਦੇ ਸੱਚ ਬੋਲੋਗੇ ਤਪੱਸਿਆ ਵਾ, ਜੇ ਸੱਚ ਨਾ ਬੋਲੋਗੇ ਤਪੱਸਿਆ ਕੋਈ ਨਹੀਂ।
ਜੀ। ਜੀ।
ਤੇ ਗਊ ਗਰੀਬ ਦੀ ਰੱਖਿਆ ਕਰਨੀ
ਜੀ।
ਤੇ ਸਾਰੀ ਸੰਗਤ ਦੀ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸੇਵਾ ਕਰਨੀ, ਹਰ ਇੱਕ ਨੂੰ ਜੀ ਆਇਆਂ ਕਹਿਣਾ, ਹਰ ਇੱਕ ਦੀ ਇੱਜ਼ਤ ਮਾਣ ਕਰਨੀ ਆ। ਤੇ ਸ਼ਹਿਰਾਂ ਪਿੰਡਾਂ 'ਚ ਜਾ ਕੇ ਕਸਬਿਆਂ ਜਾ ਕੇ ਭਗਵਾਨ ਵਾਲਮੀਕ ਸਵਾਮੀ ਜੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ
ਜੀ ਪ੍ਰਸਾਰ ਕਰਨਾ। ਜੀ।
ਤੇ ਸਭ ਨੂੰ ਜੀ ਆਇਆਂ ਕਹਿਣਾ ਹੈ, ਸਭ ਦਾ ਸਤਿਕਾਰ ਕਰਨਾ ਹੈ, ਸਾਰੇ ਕੌਮਾਂ ਮਜ਼ਹਬਾਂ ਦਾ ਸਤਿਕਾਰ ਕਰਨਾ ਹੈ, ਸਭ ਧਰਮਾਂ ਦਾ ਸਤਿਕਾਰ ਕਰਨਾ, ਸਭ ਨੂੰ ਜੀ ਆਇਆਂ ਕਹਿਣਾ ਤੇ ਸਭ ਨੂੰ ਹੱਥ ਜੋੜ ਕੇ ਬੇਨਤੀਆਂ ਨਿਮਰਤਾ ਕਰਨੀ ਹੈ।
ਜੀ।
ਤੇ ਜੀ ਆਇਆਂ ਸਭ ਨੂੰ ਆਇਆਂ ਨੂੰ ਜੀ ਆਇਆਂ ਕਹਿਣਾ ਹੈ।
ਜੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਸਵਾਮੀ ਜੀ ਮਹਾਰਾਜ ਕੀ ਜੈ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਜੈ ਜੈ।
ਬੋਲੇ ਭਾਈ ਸਾਹਿਬ ਸੰਤਨ ਕੀ ਜੈ, ਸੱਚੇ ਦਰਬਾਰ ਕੀ ਜੈ, ਸਰਬੱਤ ਸਾਧ ਸੰਤ ਕੀ ਜੈ।
ਜੈ ਕੀ ਜੈ ਜੈ। ਸੋ ਸਾਥੀਓ, ਇਹ ਸੀ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦੇ ਜੀਵਨ ਤੇ ਵੀ ਆਪਾਂ ਬਹੁਤ ਸਾਰੇ ਵਿਚਾਰ ਕੀਤੇ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ ਉਹ ਵੀ ਅ, ਆਪਾਂ ਵਿਚਾਰ ਕੀਤੇ। ਸੋ ਕਿਹੜੇ ਤਰੀਕੇ ਨਾਲ ਉਹਨਾਂ ਨੇ ਸਮਾਜ ਦਾ ਭਲਾ ਕੀਤਾ, ਸੋ ਬਹੁਤ ਸਾਰੇ ਵਿਚਾਰ ਕੀਤੇ ਨੇ। ਸੋ ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਇਸ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੈ ਵਾਲਮੀਕੀ, ਜੈ ਗੁਰੂ।